ਮਸ਼ਹੂਰ ਇਨਫਲੂਐਂਸਰ ਤੇ ਵਲੌਗਰ Sneha Katyal ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਗਗਨ ਲੈਲੀ ਦੀ ਘਰਵਾਲੀ ਸੀ ਤੇ ਉਹਨਾਂ ਦਾ ਕਾਫੀ ਸਮਾਂ ਪਹਿਲਾਂ ਡਿਵੋਰਸ ਹੋ ਗਿਆ ਸੀ, ਜਿਸ ਤੋਂ ਬਾਅਦ ਹੁਣ ਉਹ ਆਪਣੇ YouTube channel ਤੇ ਵਲੌਗਿੰਗ ਕਰਦੀ ਹੈ ਤੇ ਉਸ ਨੂੰ ਚਾਹਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ ਤੇ ਲੋਕ ਉਸ ਦੀਆਂ ਵੀਡੀਓਜ਼ ਨੂੰ ਬੇਤਹਾਸ਼ਾ ਹੁੰਗਾਰਾ ਦਿੰਦੇ ਹਨ। ਤੇ ਹਾਲ ਹੀ ਦੇ ਵਿੱਚ ਉਸ ਦੇ ਬਾਰੇ ਨਿਕਲ ਕੇ ਇੱਕ ਮਾੜੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਸ ਨੇ ਆਪਣੇ ਚੈਨਲ ਤੇ ਵਲੌਗ ਵੀ ਸ਼ੇਅਰ ਕੀਤਾ ਹੈ ਤੇ ਵਲੌਗ ਦੇ ਥੱਲੇ ਬਹੁਤ ਸਾਰੇ ਕਮੈਂਟ ਲੋਕਾਂ ਦੇ ਵੱਲੋਂ ਕੀਤੇ ਜਾ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Sneha Katyal ਕੁਝ ਸਮਾਨ ਲੈਣ ਲਈ ਘਰ ਤੋਂ ਆਪਣੀ ਗੱਡੀ ਦੇ ਵਿੱਚ ਬਾਜ਼ਾਰ ਗਈ ਸੀ ਤੇ ਨਾਲ ਉਸ ਦੀ ਫਰੈਂਡ ਵੀ ਸੀ, ਤੇ ਜਦ ਉਹਨਾਂ ਨੇ ਕਾਰ ਪਾਰਕ ਕੀਤੀ ਤਾਂ ਉਸ ਦੀ ਗੱਡੀ ਦੀ ਪਿਛਲੀ ਬਾਰੀ ਤੋੜ ਕੇ ਲੁਟੇਰਿਆਂ ਦੇ ਵੱਲੋਂ ਸਮਾਨ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਸਮਾਨ ਬੈਕ ਸੀਟ ਤੇ ਪਿਆ ਸੀ। ਉਹਨਾਂ ਨੂੰ ਲੱਗਾ ਕਿ ਸ਼ਾਇਦ ਮੋਬਾਈਲ ਹੈ ਤੇ ਉਸ ਦਾ ਡੱਬਾ ਹੈ ਤੇ ਉਹਨਾਂ ਨੇ ਪਿਛਲੀ ਤਾਕੀ ਦਾ ਹੈਂਡਲ ਤੋੜ ਦਿੱਤਾ, ਪਰ ਲੁਟੇਰੇ ਅਸਫਲ ਰਹੇ ਤੇ ਉੱਥੋਂ ਭੱਜ ਗਏ। ਤੇ ਉਸੇ ਟਾਈਮ ਹੀ Sneha Katyal ਤੇ ਉਸ ਦੀ ਦੋਸਤ ਆ ਗਏ। ਉਹਨਾਂ ਨੇ ਆ ਕੇ ਵੀਡੀਓ ਬਣਾਈ ਤੇ ਆਪਣੇ ਚਾਹਣ ਵਾਲਿਆਂ ਨੂੰ ਦਿਖਾਇਆ ਤੇ ਸਨੇਹਾ ਨੇ ਭੜਾਸ ਵੀ ਕੱਢੀ ਹੈ ਤੇ ਉਸਨੇ ਕਿਹਾ ਕਿ ਪਤਾ ਨਹੀਂ ਲੋਕ ਕਿਉਂ ਇਦਾਂ ਕਰਦੇ ਨੇ। ਤੇ ਪਹਿਲਾਂ ਉਹਨਾਂ ਨੂੰ ਲੱਗਿਆ ਕਿ ਸ਼ਾਇਦ ਕਿਸੇ ਨੇ ਟੱਕਰ ਮਾਰੀ ਹੋ ਸਕਦੀ ਹੈ, ਪਰ ਜੇ ਟੱਕਰ ਮਾਰੀ ਹੁੰਦੀ ਤਾਂ ਗੱਡੀ ਤੇ ਸਕ੍ਰੈਚ ਵੀ ਪੈਣੇ ਸਨ, ਇਸ ਕਰਕੇ ਇਹ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ। ਪਰ ਚੰਗੀ ਕਿਸਮਤ ਕਿ ਕੋਈ ਨੁਕਸਾਨ ਨਹੀਂ ਹੋਇਆ ਤੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਇਸ ਦੇ ਵਿੱਚ ਨਹੀਂ ਹੋਇਆ। ਤੇ ਬਾਕੀ ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਆਪਣੀ ਕਾਰ ਨੂੰ ਪਾਰਕ ਕਰਦੇ ਸਮੇਂ ਸੇਫ ਜਗ੍ਹਾ ਉੱਪਰ ਹੀ ਖੜਾਓ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।